ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਅਸੀਂ ਗੁਰਦੁਆਰਾ ਆਲਮਗੀਰ ਸਾਹਿਬ, ਮੰਜੀ ਸਾਹਿਬ, ਲੁਧਿਆਣੇ ਦੇ ਲਾਗੇ, ਉੱਥੇ ਪਰਲ ਪੀੜਤਾਂ ਨੇ ਪੰਜਾਬ ਦੀ ਜਥੇਬੰਦੀ ਜਿਹੜੀ ਇਨਸਾਫ ਦੀ ਆਵਾਜ਼ ਹੈ, ਉਹਦੀ ਕੋਰ ਕਮੇਟੀ ਦੇ ਸਿੰਘਾਂ ਨੇ ਸਾਰਿਆਂ ਨੇ ਮੀਟਿੰਗ ਕੀਤੀ ਆ। ਪੰਜਾਬ ਦੇ ਵਿੱਚ ਪਰਲ ਦੇ 25 ਲੱਖ ਪਾਲਿਸੀ ਹੋਲਡਰ ਨੇ, ਉਹਨਾਂ ਲੋਕਾਂ ਨੂੰ ਤੇ ਪੂਰੇ ਦੇਸ਼ ਦੇ ਵਿੱਚ 5 ਕਰੋੜ 85 ਲੱਖ ਨਿਵੇਸ਼ਕ ਨੇ ਜਿਨ੍ਹਾਂ ਦਾ ਪੈਸਾ ਡੁੱਬਿਆ, ਜਿਹਦੀ ਲੜਾਈ ਪੰਜਾਬ ਦੇ ਇਹ ਸੰਗਠਨ, ਪੰਜਾਬ ਦੀ ਇਹ ਜਥੇਬੰਦੀ ਪਿਛਲੇ 10-11 ਸਾਲਾਂ ਤੋਂ ਲੜ ਰਹੀ ਹੈ। ਹੁਣ ਇਸ ਲੜਾਈ ਨੂੰ ਕੁਝ ਕਾਰਨਾਂ ਕਰਕੇ ਕੁਝ ਅੰਦਰਲੇ, ਕੁਝ ਬਾਹਰੋਂ ਸਾਡੇ ਵਿਰੋਧੀਆਂ ਨੇ ਇਹਨੂੰ ਕਮਜ਼ੋਰ ਜ਼ਰੂਰ ਕੀਤਾ, ਜਥੇਬੰਦੀ ਕਮਜ਼ੋਰ ਜ਼ਰੂਰ ਹੋਈ ਆ, ਕਿਉਂਕਿ ਲੋਕ ਪ੍ਰੋਪੋਗੰਡਾ ਕਰਦੇ ਆ, ਲੜਦੇ ਨਹੀਂ ਹੈਗੇ। ਅਸੀਂ ਚਾਹੁੰਦੇ ਆ ਵੀ ਜਿਹੜੇ ਪ੍ਰੋਪੋਗੰਡਾ ਸਾਡੇ ਤੇ ਕਰਦੇ ਆ, ਕਰਨ, ਜੀ ਸਦਕੇ ਕਰਨ, ਸ਼ਾਇਦ ਕਮਜ਼ੋਰੀਆਂ ਸਾਡੇ 'ਚ ਹੋਣ, ਪਰ ਉਹ ਲੜਾਈ ਤਾਂ ਲੜਨ ਨਾ, ਉਹ ਵੀ ਲੜਾਈ ਜਾਰੀ ਰੱਖਣ, ਅਸੀਂ ਵੀ ਲੜਾਈ ਲੜੀਏ। ਲੜਾਈ ਤਾਂ ਨਿਵੇਸ਼ਕਾਂ ਦੀ ਹੀ ਲੜੀ ਜਾਊਗੀ, ਪਰ ਨਹੀਂ, ਉਹ ਸਿਰਫ ਪ੍ਰੋਪੋਗੰਡਾ ਹੀ ਕਰਦੇ ਆ। ਮੈਂ ਬੇਨਤੀ ਕਰਨਾ ਚਾਹੁੰਦਾ ਪੰਜਾਬ ਦੇ ਇਕੱਲੇ ਇਕੱਲੇ ਨਿਵੇਸ਼ਕ ਨੂੰ, ਜਿਨ੍ਹਾਂ ਨੂੰ ਮੇਰੀ ਆ ਪੰਜਾਬੀ ਬਾਹਰਲੀਆਂ ਸਟੇਟਾਂ ਵਾਲਿਆਂ ਨੂੰ ਵੀ ਅਗਰ ਸਮਝ ਆਉਂਦੀ ਆ ਤਾਂ ਜ਼ਰੂਰ ਉਹ ਧਿਆਨ ਦੇਣ। ਆਪਾਂ ਦਿੱਲੀ 'ਚ ਪਿਛਲੇ ਸਾਲ 17 ਅਕਤੂਬਰ ਨੂੰ ਇੱਕ ਵੱਡਾ ਅੰਦੋਲਨ ਕੀਤਾ ਸੀ, ਉਹਦਾ ਇੱਕ ਰਿਜ਼ਲਟ ਆਇਆ ਸੀ, ਸਰਕਾਰ ਨਾਲ ਟੇਬਲ ਤੇ ਬੈਠ ਕੇ ਗੱਲ ਕੀਤੀ ਆ। ਤੇ ਉਸ ਤੋਂ ਬਾਅਦ 3 ਫਰਵਰੀ ਨੂੰ ਫਿਰ ਉਸੇ ਜਗ੍ਹਾ ਤੇ ਦਿੱਲੀ 'ਚ ਧਰਨਾ ਪ੍ਰਦਰਸ਼ਨ ਕੀਤਾ ਸੀ। ਉਦੋਂ ਵੀ ਸਰਕਾਰ ਦੀ ਜਿਹੜੀ ਨਾਲ ਮੀਟਿੰਗ ਹੋਈ ਤੇ ਉਹ ਸਾਨੂੰ ਬੰਬੇ ਮੀਟਿੰਗ ਵਾਸਤੇ ਲੋਢਾ ਕਮੇਟੀ ਕੋਲੇ ਲੈ ਕੇ ਗਈ। ਪਰ ਜਿਹੜੀਆਂ ਉਹ ਮੀਟਿੰਗ 'ਚ ਗੱਲਾਂ ਹੋਈਆਂ, ਲੋਢਾ ਕਮੇਟੀ ਨੇ ਉਹ ਗੱਲਾਂ ਤੇ ਪਹਿਰਾ ਨਹੀਂ ਦਿੱਤਾ, ਉਹ ਸਾਡੀਆਂ ਮੰਗਾਂ ਤੇ ਬਿਲਕੁਲ ਧਿਆਨ ਨਹੀਂ ਦਿੱਤਾ। ਇਸ ਲਈ ਅਸੀਂ ਹੁਣ ਫੇਰ ਤਿਆਰੀ ਕਰੀ ਆ ਕਿ ਅਸੀਂ ਫੇਰ ਉਸੇ ਜਗ੍ਹਾ ਤੇ 26 ਨਵੰਬਰ ਨੂੰ ਦਿੱਲੀ 'ਚ ਵੱਡਾ ਪ੍ਰਦਰਸ਼ਨ ਕਰਨਾ। ਜਿੱਥੇ ਮੈਂ ਬਾਹਰਲੀਆਂ ਸਟੇਟਾਂ ਵਾਲਿਆਂ ਨੂੰ ਬੇਨਤੀ ਕਰਦਾ, ਉੱਥੇ ਮੈਂ ਪੰਜਾਬ ਦੇ ਕੱਲੇ-ਕੱਲੇ ਪਿੰਡ ਦੇ, ਕੱਲੇ-ਕੱਲੇ ਸ਼ਹਿਰ ਦੇ ਨਿਵੇਸ਼ਕ ਨੂੰ ਜ਼ਰੂਰ ਬੇਨਤੀ ਕਰੂੰਗਾ ਕਿ ਤੁਸੀਂ ਇਸ ਵਾਰ ਚੱਲਿਓ। ਕੋਈ ਤੁਹਾਡਾ ਖਰਚਾ ਨਹੀਂ ਹੋਊਗਾ, ਟ੍ਰੇਨਾਂ ਤੇ ਤੁਹਾਨੂੰ ਫ੍ਰੀ ਲੈ ਕੇ ਜਾਵਾਂਗੇ। ਜਿਹਦੇ ਪੈਸੇ ਆ, ਬੇਨਤੀ ਹੈ, ਸਾਡੇ ਹਰ ਜਥੇਬੰਦੀ ਦੀ ਹਰ ਜ਼ਿਲ੍ਹੇ 'ਚ ਟੀਮ ਬਣੀ ਹੋਈ ਆ। ਜੇ ਤੁਹਾਨੂੰ ਕੋਈ ਸੰਪਰਕ ਕਰਨ 'ਚ ਕੋਈ ਪ੍ਰੋਬਲਮ ਆਉਂਦੀ ਆ, ਤੁਸੀਂ ਸਿੱਧਾ ਸਾਨੂੰ ਮੈਸੇਜ ਕਰੋ, ਸਾਡੇ ਨਾਲ ਗਰੁੱਪਾਂ 'ਚ ਵੀ ਐਡ ਕਰੋ ਹੋਵੋ। ਜੇ ਫਿਰ ਵੀ ਤੁਹਾਨੂੰ ਲੋਕਲ ਕਿਸੇ ਦਾ ਨੰਬਰ ਨਹੀਂ ਮਿਲਦਾ ਤਾਂ ਤੁਸੀਂ ਸਾਡੇ ਨੰਬਰਾਂ ਤੇ ਜਿਹੜੇ ਇਸ ਸਕਰੀਨ ਦੇ ਥੱਲੇ ਚੱਲ ਰਹੇ ਆ ਨਾ, ਇਹ ਨੰਬਰਾਂ ਤੇ ਤੁਸੀਂ ਸੰਪਰਕ ਕਰੋ। ਸਾਥੋਂ ਜਿਹੜੇ ਵੀ ਏਰੀਏ 'ਚ ਸਾਡਾ ਕੋਈ ਨੁਮਾਇੰਦਾ ਜਥੇਬੰਦੀ ਦਾ ਆਗੂ ਬੈਠਾ, ਅਸੀਂ ਉਹਦਾ ਤੁਹਾਨੂੰ ਨੰਬਰ ਦੇਵਾਂਗੇ, ਉਹਦੇ ਨਾਲ ਤੁਸੀਂ ਗੱਲ ਕਰੋ, ਉਹ ਤੁਹਾਨੂੰ ਦਿੱਲੀ ਲੈ ਕੇ ਆਊ। ਕੋਈ ਖਰਚਾ ਨਹੀਂ ਹੋਣਾ, ਟ੍ਰੇਨ ਤੇ ਤੁਹਾਨੂੰ ਫ੍ਰੀ ਲੈ ਕੇ ਜਾਵਾਂਗੇ। ਇਸ ਲਈ ਬੇਨਤੀ ਆ, ਤਿਆਰੀ ਕਰ ਲਓ, ਹਜੇ ਟਾਈਮ ਪਿਆ। 26 ਨਵੰਬਰ ਦਿਨ ਬੁੱਧਵਾਰ ਨੂੰ ਦਿੱਲੀ, ਜਿੱਥੇ ਪਹਿਲਾਂ ਧਰਨਾ ਦਿੱਤਾ ਸੀ, ਉਹ ਕਿਹੜੀ ਜਗ੍ਹਾ ਦਿੱਤਾ ਸੀ, ਜਿਹੜੇ ਗਏ ਆ ਉਹਨਾਂ ਨੂੰ ਸਾਰਿਆਂ ਨੂੰ ਪਤਾ। ਉੱਥੇ ਆਪਾਂ ਜਾ ਕੇ ਫੇਰ ਰੋਸ ਪ੍ਰਦਰਸ਼ਨ ਧਰਨਾ ਕਰਨਾ ਤੇ ਇੰਨੀ ਵੱਡੀ ਗਿਣਤੀ 'ਚ ਜਾਣਾ ਕਿ ਸਰਕਾਰ ਨਾਲ ਐਤਕੀ ਵਿੱਤ ਮੰਤਰਾਲੇ ਨਾਲ ਨਹੀਂ, ਐਤਕੀ ਪ੍ਰਧਾਨ ਮੰਤਰੀ ਦੇ ਮੰਤਰਾਲੇ ਨਾਲ, ਜਿਹੜੇ ਉਹਦੇ ਪ੍ਰਧਾਨ ਮੰਤਰੀ ਹਾਊਸ 'ਚ ਬੈਠ ਕੇ ਜਾਂ ਉਹਦੇ ਦਫ਼ਤਰ ਬੈਠ ਕੇ ਮੀਟਿੰਗ ਕਰੀਏ। ਉਹ ਤਾਂ ਸੰਭਵ ਹੋਊ ਜੇ ਤੁਸੀਂ ਸਾਰੇ ਲੋਕ ਸਾਥ ਦੇਵੋਗੇ। ਇਹੀ ਸਾਡੀਆਂ ਬੇਨਤੀਆਂ ਨੇ। ਗਰੀਬ ਲੋਕਾਂ ਦਾ ਆਪਾਂ ਪੈਸਾ ਦਬਾਉਣਾ, ਇਸ ਲੜਾਈ 'ਚ ਸਾਨੂੰ ਤੁਹਾਡਾ ਸਹਿਯੋਗ ਚਾਹੀਦਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।